ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਮਾਜ ਦੇ ਵਿੱਚ ਜਿਹਦੇ ਘਰੇ ਬਿਮਾਰੀ ਵੜੀ ਹੋਈ ਹੈ ਨਾ, ਉਹੀ ਮਹਿਸੂਸ ਕਰ ਸਕਦਾ ਕਿ ਕੀ ਬੀਤਦੀ ਹੈ ਜਦੋਂ ਘਰ 'ਚ ਬਿਮਾਰੀ ਵੜਦੀ ਹੈ ਤੇ ਇਲਾਜ ਜੋਗੇ ਪੈਸੇ ਨਹੀਂ ਹੁੰਦੇ। ਇਨਸਾਨ ਹੋਣ ਦੇ ਨਾਤੇ ਰੱਬ ਨੇ ਵਿਵੇਕ ਦਿੱਤਾ, ਬੁੱਧੀ ਦਿੱਤੀ ਹੈ, ਉਹਨੂੰ ਇਸਤੇਮਾਲ ਕਰਕੇ, ਆਪਣੇ ਰਿਸੋਰਸਿਸ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਭਲੇ ਦੇ ਲਈ ਲਾਓ। ਤੁਸੀਂ ਆਪਣਾ ਕਰਮ ਕਰਤਾ, ਮੈਂ ਆਪਣਾ ਕਰਮ ਕਰਤਾ, ਡਾਕਟਰ ਸਾਹਿਬ ਨੇ ਆਪਣਾ ਕਰਮ ਕਰਤਾ, ਮਰੀਜ਼ਾਂ ਨੇ ਆ ਕੇ ਆਪਣਾ ਕਰਮ ਕਰਤਾ। ਹੁਣ ਕਰਮ ਹੈ ਤੁਹਾਡਾ। ਟੈਸਟ ਕਰਾਉਣ, 650 ਰੁਪਏ ਦਾ ਟੈਸਟ ਸਰ ਨੇ ਕਿਹਾ ਉਹ ਕਰਾਓ, ਤੇ ਉਹ ਕਰਾ ਕੇ ਆਪਣੇ ਆਪ ਨੂੰ ਬਚੋ। ਬਿਮਾਰੀ ਤੁਹਾਡੀ ਬਚਣੀ, ਕਿਸੇ ਦੀ ਥੋੜੀ ਬਚਣੀ ਹੈ। ਤੁਸੀਂ ਤੇ ਮੇਰਾ ਕੀ ਫਾਇਦਾ? ਸਵੇਰੇ ਉੱਠ ਕੇ ਭੱਜਣਾ ਪੈਣਾ, ਆਪਣੀ ਸਿਹਤ ਦਾ ਧਿਆਨ ਰੱਖਣਾ ਪੈਣਾ, ਆਪਣੀ ਬਿਮਾਰੀ ਨੂੰ ਵੱਡੀ ਹੋਣ ਤੋਂ ਪਹਿਲਾਂ ਪਹਿਲਾਂ ਫੜਨਾ ਪੈਣਾ, ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਵੱਡਾ ਹੱਲ ਹੋ ਸਕਦਾ। ਔਰ ਇਸੇ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਅੱਜ ਕੈਂਪ ਲੱਗਿਆ ਸੀ।
ਤੇ ਤੁਸੀਂ ਅੱਜ ਇਹ ਜਿਹੜਾ ਕੈਂਪ ਲਗਾਇਆ ਹੈ, ਬਹੁਤ ਸਾਰੇ ਪੇਸ਼ੈਂਟਸ ਮੈਂ ਦੇਖ ਰਹੀ ਹਾਂ, ਬਹੁਤ ਸਾਰੇ ਬੱਚੇ ਛੋਟੇ ਛੋਟੇ ਇੱਥੇ ਆਏ ਹੋਏ ਆ, ਉਹਨਾਂ ਤੱਕ ਅਵੇਅਰਨੈਸ ਪਹੁੰਚ ਗਈ ਤੇ ਹਜੇ ਲੱਖਾਂ ਲੋਕ ਜਿਹੜੇ ਨੇ ਉਹਨਾਂ ਨੂੰ ਪਤਾ ਵੀ ਨਹੀਂ ਕਿ ਬਿਮਾਰੀ ਕਿੰਨੀ ਭਿਆਨਕ ਹੈ। ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਤੇ ਤੁਹਾਡੇ ਦੋਨਾਂ ਦਾ, ਕੈਮਰਾਮੈਨ ਦਾ ਤੇ ਤੁਹਾਡਾ ਬੜਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਤੁਸੀਂ ਅੱਜ ਇੱਥੇ ਕਵਰ ਕਰਨ ਪਹੁੰਚੇ ਹੋ ਔਰ ਤੁਸੀਂ ਸਾਡੇ ਲਈ ਇਹ ਕਿੱਡੀ ਵੱਡੀ ਸੇਵਾ ਹੈ, ਮੈਂ ਤੁਹਾਨੂੰ ਸ਼ਬਦਾਂ 'ਚ ਨਹੀਂ ਦੱਸ ਸਕਦਾ, ਕਿਉਂਕਿ ਇਹ ਲੋਕਾਂ ਤੱਕ ਪਹੁੰਚੇਗੀ। ਔਰ ਇਹ ਕੈਂਪ ਅਸਲ ਦੇ ਵਿੱਚ ਲੱਗਿਆ ਸੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਜਿਵੇਂ ਅਸੀਂ ਵਿਆਹ ਤੋਂ ਪਹਿਲਾਂ ਕੁੰਡਲੀ ਮਿਲਵਾਉਂਦੇ ਹਾਂ, ਟੇਵੇ ਮਿਲਵਾਉਂਦੇ ਹਾਂ, ਉਵੇਂ ਟੈਸਟ ਵੀ ਕਰਾਇਆ ਕਰੀਏ, ਕਿਉਂਕਿ ਜਾਣੇ ਅਣਜਾਣੇ 'ਚ ਨਾ ਹਸਬੈਂਡ ਚਾਹੁੰਦਾ ਹੁੰਦਾ, ਨਾ ਵਾਈਫ ਚਾਹੁੰਦੀ ਹੁੰਦੀ ਹੈ ਕਿ ਸਾਡੇ ਘਰੇ ਬਿਮਾਰੀ ਵੜੇ, ਪਰ ਅਸੀਂ ਉਹਦੇ ਲਈ ਕੁਝ ਕਰ ਨਹੀਂ ਰਹੇ। ਜਿਵੇਂ ਆਪਾਂ ਕਹਿੰਦੇ ਕਿ ਸਾਰੇ ਤੰਦਰੁਸਤ ਰਹਿਣ, ਅਰਦਾਸ ਕਰਦੇ ਹਾਂ ਨਾ ਮਹਾਰਾਜ ਅੱਗੇ, ਪਰ ਉਹ ਤੰਦਰੁਸਤੀ ਦੇ ਲਈ ਕਰ ਕੀ ਰਹੇ ਹਾਂ ਇੱਕ ਮੱਥਾ ਟੇਕਣ ਤੋਂ ਇਲਾਵਾ? ਸਵੇਰੇ ਉੱਠ ਕੇ ਭੱਜਣਾ ਪੈਣਾ, ਆਪਣੀ ਸਿਹਤ ਦਾ ਧਿਆਨ ਰੱਖਣਾ ਪੈਣਾ, ਆਪਣੀ ਬਿਮਾਰੀ ਨੂੰ ਵੱਡੀ ਹੋਣ ਤੋਂ ਪਹਿਲਾਂ ਪਹਿਲਾਂ ਫੜਨਾ ਪੈਣਾ, ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਵੱਡਾ ਹੱਲ ਹੋ ਸਕਦਾ। ਔਰ ਇਸੇ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਅੱਜ ਕੈਂਪ ਲੱਗਿਆ ਸੀ, ਜਿਹਦੇ ਵਿੱਚ ਡਾਕਟਰ ਰਾਹੁਲ ਭਾਰਗਵ ਤੇ ਡਾਕਟਰ ਵਿਕਾਸ ਦੂਆ ਫਰੋਮ ਸਪੈਸ਼ਲੀ ਗੁੜਗਾਉਂ ਤੋਂ ਆਏ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਜਿਨ੍ਹਾਂ ਨੂੰ ਥੈਲੇਸੀਮੀਆ ਤੇ ਕਿਵੇਂ ਠੀਕ ਹੋ ਸਕਦਾ ਤੇ ਕਿਵੇਂ ਜੜ ਤੋਂ ਖਤਮ ਹੋ ਸਕਦਾ, ਤੇ ਇਹਦੇ ਲਈ ਅਸੀਂ ਕੰਮ ਕਰ ਰਹੇ।
ਤੁਹਾਡਾ ਚਿਹਰਾ ਚਿਹਰਾ ਇਹੋ ਜਿਹਾ ਵੀ ਜਦੋਂ ਹੈਲਥ ਦੀ ਗੱਲ ਹੁੰਦੀ ਹੈ ਨਾ, ਤਾਂ ਸਭ ਤੋਂ ਪਹਿਲਾਂ ਜੇ ਕੋਈ ਵੀਡੀਓਜ਼ ਦੇਖਦਾ ਹੋਵੇ ਤਾਂ ਉਸ ਨੂੰ ਪਤਾ ਲੱਗ ਜਾਂਦਾ ਵੀ ਜੇ ਕਿਸੇ ਨੇ ਸਿਹਤ ਦੀ ਗੱਲ ਕਰਨੀ ਤਾਂ ਇਹ ਤੁਹਾਨੂੰ ਸੁਣਨਾ ਪਸੰਦ ਕਰਦੇ। ਹੁਣ ਮੈਂ ਡਾਕਟਰਸ ਨਾਲ ਵੀ ਗੱਲਬਾਤ ਕੀਤੀ, ਤੁਸੀਂ ਥੈਲੇਸੀਮੀਆ ਨੂੰ ਆਪਣੀ ਈਜ਼ੀ ਲੈਂਗੁਏਜ ਦੇ ਵਿੱਚ ਕਿਵੇਂ ਸਮਝਾਉਣਾ ਚਾਹੁੰਦੇ ਹੋ?
ਥੈਲੇਸੀਮੀਆ ਇੱਕ ਐਸੀ ਬਿਮਾਰੀ ਹੈ ਜਦੋਂ ਸਾਡੇ ਸਰੀਰ ਦੇ ਵਿੱਚ ਬਲੱਡ ਬਣਨਾ ਬੰਦ ਹੋ ਜਾਂਦਾ। ਆਪਣੇ ਆਪ ਸਾਨੂੰ ਪਰਮਾਤਮਾ ਨੇ ਇੰਨਾ ਸੋਹਣਾ ਸਰੀਰ ਦਿੱਤਾ, ਇੰਨੀ ਸੋਹਣੀ ਸਰੀਰ ਦੇ ਵਿੱਚ ਮਸ਼ੀਨ ਦਿੱਤੀ ਹੈ, ਇਹਦੇ ਵਿੱਚ ਕੋਈ ਵੀ ਜਦੋਂ ਸੱਟ ਲੱਗਦੀ ਹੈ ਨਾ, ਜਿਵੇਂ ਆਪਾਂ ਕਹਿੰਦੇ ਕਿਤੇ ਝਰੀਟ ਲੱਗ ਗਈ, ਉਸ ਝਰੀਟ ਤੇ ਤੁਸੀਂ ਕੋਈ ਦਵਾਈ ਨਾ ਲਾਓ, ਕੋਈ ਕੁਛ ਨਾ ਲਾਓ, ਕੁਛ ਨਾ ਦਵਾਈ ਨਾ ਖਾਓ, ਠੀਕ ਹੁੰਦੀ ਜਾਏਗੀ, ਆਪਣੇ ਆਪ ਠੀਕ ਹੋ ਜਾਏਗੀ, ਕਿਉਂਕਿ ਬਾਡੀ ਸੌਂਦੇ ਵਕਤ ਆਪਣੇ ਆਪ ਨੂੰ ਰਿਪੇਅਰ ਕਰਦੀ ਹੈ। ਉਵੇਂ ਹੀ ਜਿਹੜੀ ਮਸ਼ੀਨ ਸਾਡੇ ਅੰਦਰ ਸੈੱਲ ਬਣਾਉਂਦੀ ਹੈ, ਖੂਨ ਬਣਾਉਂਦੀ ਹੈ, ਉਹ ਖਰਾਬ ਹੋ ਜਾਂਦੀ। ਉਹ ਖਰਾਬ ਹੋਣ ਦੇ ਨਾਲ ਸਾਨੂੰ ਉਹਦਾ ਹੀ ਸਾਰਾ ਪ੍ਰੋਸੈਸ ਠੀਕ ਕਰਨਾ। ਜਿਹੜੇ ਬੱਚਿਆਂ ਨੂੰ ਥੈਲੇਸੀਮੀਆ, ਉਹਨਾਂ ਨੂੰ ਹਰ ਮਹੀਨੇ ਬਲੱਡ ਚੜ੍ਹਦਾ ਤੇ ਥੈਲੇਸੀਮੀਆ ਦਾ ਟਰਾਂਸਪਲਾਂਟ ਕਰਨ ਦੇ ਨਾਲ ਉਹਨਾਂ ਦਾ ਜਿਹੜਾ ਬਲੱਡ ਚੜ੍ਹਨਾ ਉਹ ਬੰਦ ਹੋ ਸਕਦਾ ਤੇ ਉਹ ਠੀਕ ਹੋ ਸਕਦੇ ਨੇ।
ਫਾਊਂਡੇਸ਼ਨ ਇਸ ਦੇ ਵਿੱਚ ਕੀ ਰੋਲ ਨਿਭਾ ਰਿਹਾ? ਕਿਉਂਕਿ ਬਹੁਤ ਸਾਰੇ ਪੇਸ਼ੈਂਟ ਤੁਹਾਡੇ ਕੋਲ ਰੋਜ਼ਾਨਾ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਕੋਈ ਨਾ ਕੋਈ ਭਿਆਨਕ ਬਿਮਾਰੀਆਂ, ਤੁਸੀਂ ਉਹਨਾਂ ਦੀ ਮਦਦ ਕਰਦੇ ਹੋ, ਉਹਨਾਂ ਨੂੰ ਇਲਾਜ ਤੱਕ ਪਹੁੰਚਾਉਂਦੇ ਹੋ, ਸੇਵਾ ਕਰਦੇ ਹੋ, ਤੇ ਉਸ ਸੇਵਾ ਦੇ ਵਿੱਚ ਇਸ ਵਾਰ ਥੈਲੇਸੀਮੀਆ ਦਾ ਖਾਸ ਰੋਲ ਕੀ?
ਦੇਖੋ, ਸਾਡੀ NGO ਦੇ ਵਿੱਚ ਪਹਿਲੀ ਗੱਲ ਤਾਂ ਸਪੈਸੀਫਿਕ ਕਿਸੇ ਬਿਮਾਰੀ ਤੇ ਹੱਲ ਨਹੀਂ ਹੁੰਦਾ। ਸਾਡੇ ਕੋਲ ਕੁਝ ਵੀ ਕੋਈ ਦੁਖੀ ਵਿਚਾਰਾ ਜਿਹਨੂੰ ਦਵਾਈ ਚਾਹੀਦੀ ਹੈ, ਇਲਾਜ ਚਾਹੀਦਾ, ਉਹ ਆ ਜਾਂਦਾ।
ਤੇ ਸਾਡੀ ਟੀਮ ਇਹਦੇ ਵਿੱਚ ਇਹ ਕਰ ਰਹੀ ਹੈ ਕਿ ਜਿਵੇਂ Ek Zaria ਫਾਊਂਡੇਸ਼ਨ ਦਾ ਪਲੇਟਫਾਰਮ ਵੱਡਾ, ਲੋਕ ਪਿਆਰ ਕਰਦੇ ਨੇ, ਤਾਂ ਮੈਨੂੰ ਲੱਗਿਆ ਕਿ ਇਸ ਗੱਲ ਨੂੰ ਵੱਡਾ ਰੱਖਣਾ ਚਾਹੀਦਾ। ਤੁਹਾਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਸ਼ੋਅ ਕੀਤਾ ਅੱਜ, ਜਿਹਦੇ ਵਿੱਚ ਲੋਕਾਂ ਨੂੰ ਘਰ ਬੈਠੇ ਅਵੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਇਸ ਬਿਮਾਰੀ ਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕਦਾ ਤੇ ਇਹਦਾ ਕੀ ਹੱਲ ਹੈ।
ਸਾਲ 2035 ਮਿੱਥਿਆ ਗਿਆ ਕਿ ਪੰਜਾਬ ਨੂੰ ਥੈਲੇਸੀਮੀਆ ਮੁਕਤ ਕਰ ਦੇਣਾ, ਵੀ ਹੁਣ ਜਿੰਨੇ ਵੀ ਅੱਜ ਪੇਸ਼ੈਂਟਸ ਆਏ ਆ, ਸ਼ਾਇਦ ਉਹ ਅੱਜ ਜੋ ਜੋ ਚੀਜ਼ਾਂ ਸਿੱਖ ਕੇ ਗਏ ਆ, ਅੱਗੇ ਚਾਰ ਬੰਦਿਆਂ ਨੂੰ ਹੋਰ ਦੱਸਣਗੇ। ਇਸੇ ਤਰੀਕੇ ਦੇ ਨਾਲ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਮਾਜ ਦੇ ਵਿੱਚ ਜਿਹਦੇ ਘਰੇ ਬਿਮਾਰੀ ਵੜੀ ਹੋਈ ਹੈ ਨਾ, ਉਹੀ ਮਹਿਸੂਸ ਕਰ ਸਕਦਾ ਕਿ ਕੀ ਬੀਤਦੀ ਹੈ ਜਦੋਂ ਘਰ 'ਚ ਬਿਮਾਰੀ ਵੜਦੀ ਹੈ ਤੇ ਇਲਾਜ ਜੋਗੇ ਪੈਸੇ ਨਹੀਂ ਹੁੰਦੇ। ਮੈਂ ਚਾਹੁੰਦਾ ਕਿ ਤੁਸੀਂ ਸਾਰੇ ਆਪਣਾ ਆਪਣਾ ਯੋਗਦਾਨ ਪਾਓ, ਮੀਡੀਆ ਆਪਣਾ ਯੋਗਦਾਨ ਪਾਵੇ। ਜੇ ਕਿਸੇ ਕੋਲ ਵਲੰਟੀਅਰ ਐਜ਼ ਅ ਸੇਵਾ ਕਰਨ ਦਾ ਟਾਈਮ ਹੈ ਤਾਂ ਉਹ ਐਜ਼ ਅ ਟਾਈਮ ਕਿਸੇ NGO 'ਚ ਜਾ ਕੇ ਦੇਵੇ ਲੋਕਾਂ ਨੂੰ ਅਵੇਅਰ ਕਰਨ ਦੇ ਵਿੱਚ। ਤੀਜੇ ਨੰਬਰ ਤੇ ਜੇ ਕਿਸੇ ਕੋਲ ਪੈਸੇ ਹੈ, ਪੈਸੇ ਦੇ ਨਾਲ ਕਿਸੇ ਨੂੰ ਦਵਾਈਆਂ ਲੈ ਦੇਵੇ, ਕੋਈ ਇਲਾਜ ਕਰਾ ਦੇਵੇ, ਕੋਈ ਆਰਗੇਨਾਈਜੇਸ਼ਨ ਨਾਲ ਜੁੜ ਜਾਵੇ, ਕੋਈ ਇੰਡੀਵਿਜੂਅਲ ਲੈਵਲ ਤੇ ਜੁੜ ਜਾਵੇ। ਆਪਣਾ ਆਪਣਾ ਹਰ ਬੰਦਾ ਰੋਲ ਅਦਾ ਕਰੇ ਸਮਾਜ ਭਲਾਈ ਦੇ ਲਈ, ਜੋ ਅਸੀਂ ਅਸਲ ਦੇ ਵਿੱਚ ਦੁਨੀਆ 'ਚ ਕਰਨ ਆਏ ਹਾਂ। ਇਸ ਤੋਂ ਇਲਾਵਾ ਆਪਾਂ ਕੁਝ ਨਹੀਂ ਕਰਨਾ। ਇਹ ਖਾਣਾ ਪੀਣਾ ਤਾਂ ਜਾਨਵਰ ਵੀ ਕਰਦਾ। ਇਨਸਾਨ ਹੋਣ ਦੇ ਨਾਤੇ ਰੱਬ ਨੇ ਵਿਵੇਕ ਦਿੱਤਾ, ਬੁੱਧੀ ਦਿੱਤੀ ਹੈ, ਉਹਨੂੰ ਇਸਤੇਮਾਲ ਕਰਕੇ, ਆਪਣੇ ਰਿਸੋਰਸਿਸ ਨੂੰ ਇਸਤੇਮਾਲ ਕਰਕੇ ਲੋਕਾਂ ਦੇ ਭਲੇ ਦੇ ਲਈ ਲਾਓ।
ਤੁਸੀਂ ਜਿਵੇਂ ਗੱਲ ਸ਼ੁਰੂਆਤੀ ਤੌਰ ਦੇ ਵਿੱਚ ਹੀ ਕਹੀ ਕਿ ਪਹਿਲਾਂ ਜਿਹੜਾ ਸਿੰਪਟਮਸ ਨੂੰ ਦੇਖ ਲੈਣਾ ਚਾਹੀਦਾ। ਹੁਣ ਆਪਾਂ ਗੱਲ ਕੀਤੀ ਜਾਵੇ, prevention is better than cure. ਬਹੁਤ ਸਾਰੇ ਪੇਸ਼ੈਂਟਸ ਇੱਥੇ ਇਹੋ ਜਿਹੇ ਜਿਹੜੇ ਕਿ ਇਲਾਜ ਦੇ ਖਰਚੇ ਤੋਂ ਹੀ ਡਰ ਜਾਂਦੇ ਨੇ, ਹਨਾ? NGOs ਵਗੈਰਾ ਬਾਰੇ ਕਈ ਵਾਰੀ ਉਹਨਾਂ ਨੂੰ ਨਹੀਂ ਨੌਲੇਜ, ਜਿਵੇਂ ਸੋਸ਼ਲ ਮੀਡੀਆ ਤੋਂ ਪਿੱਛੇ ਹੋਣ। ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਮੈਸੇਜ ਤਾਂ ਪਹੁੰਚਾਤਾ, ਜੇ ਉਹਨਾਂ ਤੱਕ ਨਾ ਪਹੁੰਚਿਆ, ਇਹ ਨਹੀਂ ਲੱਗਦਾ ਕਿ ਤੁਹਾਡੇ ਹੀ ਮਾਧਿਅਮ ਰਾਹੀਂ ਜਾਂ ਕਿਸੇ ਤਰੀਕੇ ਨਾਲ ਡਾਕਟਰਸ ਨਾਲ ਗੱਲਬਾਤ ਕਰਕੇ ਹਰ ਇੱਕ ਘਰ ਦੇ ਵਿੱਚ ਮੈਸੇਜ ਜਾਣਾ ਚਾਹੀਦਾ, ਤੇ ਉਹਦਾ ਕਿਵੇਂ ਤਰੀਕਾ?
ਦੇਖੋ ਮੈਮ, ਘਰ ਦੇ ਵਿੱਚ ਮੈਸੇਜ ਪਹੁੰਚਾਉਣ ਦਾ ਇੱਕੋ ਇੱਕ ਜ਼ਰੀਆ, ਉਹ ਸੋਸ਼ਲ ਮੀਡੀਆ। ਦੇਖੋ, ਮੈਂ ਆਪਣਾ ਕਰਮ ਨਿਭਾਇਆ, ਸਾਡੇ ਕੋਲ ਜਿੰਨੇ ਕੁ ਫਾਲੋਅਰ ਨੇ Instagram, Facebook, YouTube ਤੇ ਅਸੀਂ ਲਾਏ, ਤੁਸੀਂ ਤੁਹਾਡੇ ਚੈਨਲ ਕੋਲ ਜਿੰਨੇ ਕੁ ਸਪੋਰਟਰ ਨੇ ਉਹ ਸੁਣਨਗੇ। ਹੁਣ ਇਹ ਲੋਕਾਂ ਦੇ ਹੱਥ ਹੈ ਕਿ ਉਹ ਉਂਗਲ ਨੂੰ ਕਸ਼ਟ ਕਰਕੇ ਸ਼ੇਅਰ ਕਰਦੇ ਨੇ ਕਿ ਨਹੀਂ ਕਰਦੇ ਨੇ। ਹੁਣ ਇਹ ਉਹਨਾਂ ਦਾ ਕਰਮ ਆ ਗਿਆ। ਤੁਸੀਂ ਆਪਣਾ ਕਰਮ ਕਰਤਾ, ਮੈਂ ਆਪਣਾ ਕਰਮ ਕਰਤਾ, ਡਾਕਟਰ ਸਾਹਿਬ ਨੇ ਆਪਣਾ ਕਰਮ ਕਰਤਾ, ਮਰੀਜ਼ਾਂ ਨੇ ਆ ਕੇ ਆਪਣਾ ਕਰਮ ਕਰਤਾ। ਹੁਣ ਕਰਮ ਹੈ ਤੁਹਾਡਾ। ਜਿਹੜਾ ਲੋਕ ਦੇਖ ਰਹੇ ਨੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨ, WhatsApp ਗਰੁੱਪਾਂ ਦੇ ਵਿੱਚ ਵਾਇਰਲ ਕਰਨ, ਇਹਦੀ ਚਰਚਾ ਕਰਨ, ਟੈਸਟ ਕਰਾਉਣ। 650 ਰੁਪਏ ਦਾ ਟੈਸਟ ਸਰ ਨੇ ਕਿਹਾ, ਉਹ ਕਰਾਓ। ਉਹ ਕਰਾ ਕੇ ਆਪਣੇ ਆਪ ਨੂੰ ਬਚੋ। ਬਿਮਾਰੀ ਤੁਹਾਡੀ ਬਚਣੀ, ਕਿਸੇ ਦੀ ਥੋੜੀ ਬਚਣੀ ਹੈ। ਤੁਸੀਂ ਤੇ ਮੇਰਾ ਕੀ ਫਾਇਦਾ? ਜੇ ਕੋਈ ਬੰਦਾ ਇਹ ਵੀਡੀਓ ਦੇਖ ਕੇ ਆਪਣਾ ਟੈਸਟ ਕਰਾਉਂਦਾ, ਉਹਦੀ ਰੱਬ ਨਾ ਕਰੇ ਬਿਮਾਰੀ ਨਿਕਲ ਆਉਂਦੀ ਹੈ, ਉਹਦਾ ਇਲਾਜ ਹੋ ਜਾਂਦਾ, ਉਹ ਠੀਕ ਹੋ ਜਾਂਦਾ, ਤਾਂ ਫਾਇਦਾ ਤਾਂ ਉਹਦਾ ਹੀ ਹੈ ਨਾ। ਤਾਂ ਲੋਕ ਕਈ ਵਾਰ ਇਹ ਸਮਝਦੇ ਨੇ ਕਿ ਸ਼ਾਇਦ ਇਹ ਇਹਨਾਂ ਦਾ ਕੋਈ ਮਤਲਬ ਹੈ।
ਇਹਨਾਂ ਦਾ ਮਤਲਬ ਇਹ ਹੈ ਕਿ ਫਾਲੋਅਰ ਵਧਾਉਣਾ, ਜੇ ਸ਼ੇਅਰ ਕਰੋਗੇ ਤਾਂ ਸਾਡਾ ਫਾਇਦਾ।
ਦੇਖੋ, ਗੱਲ ਪਤਾ ਕੀ ਮੈਡਮ, ਇਸ ਦੁਨੀਆ 'ਚ ਮੈਂ ਆਪਣੇ ਕਹੇ ਦਾ ਜ਼ਿੰਮੇਦਾਰ ਹਾਂ, ਕਿਸੇ ਦੇ ਸਮਝੇ ਦਾ ਨਹੀਂ। ਸਮਝਦੀ ਤਾਂ ਦੁਨੀਆ ਪਰਮਾਤਮਾ ਨੂੰ ਵੀ ਅਲੱਗ-ਅਲੱਗ ਲੋਕ ਜਪਦੇ ਨੇ, ਇੱਕ ਤੇ ਮੁਰਾਦ ਪੂਰੀ ਨਾ ਹੋਵੇ ਦੂਜੇ ਵੱਲ ਚੱਲ ਜਾਂਦੇ ਨੇ। ਇਹ ਲੋਕਾਂ ਦੀ ਤਾਂ ਕੀ ਹੋਈ ਗੱਲ ਹੈ, ਇਹ ਮਾਨਸਿਕ ਰੋਗੀ ਨੇ ਜਿਹੜੇ ਵਿਚਾਰੇ ਕੋਈ ਨਾ ਕੋਈ ਕਮੀ ਕੱਢਦੇ ਰਹਿੰਦੇ ਨੇ। ਮੈਨੂੰ ਲੱਗਦਾ ਕਿ ਕਮੀਆਂ ਛੱਡ ਕੇ ਆਪਾਂ ਨੂੰ ਭਲੇ ਵੱਲ ਤੁਰਨਾ ਚਾਹੀਦਾ।